ਬੰਦੇਵਾਤਰਮ ਅਮਰੀਕੀ ਵਸਤੂ ਛੋੜ ਕੇ ਬੋਲੋ ਬੰਦੇਵਾ ਆਪਣੇ ਭਰਾਵਾਂ ਨਾਲ ਸਾਰੇ ਮਾਰਕੀਟ ਕਮੇਟੀਆਂ ਨਾਲ ਮਿਲ ਕੇ ਇਹ ਹੌਲੀ-ਹੌਲੀ ਕਰਕੇ ਪੈਂਡੇ ਤੋਂ ਪੈਂਡਾ ਚਲਾ ਰਹੇ ਹਾਂ ਇੱਕ ਸਟੈਪ ਤੋਂ ਸਟੈਪ ਚਲਾਇਆ ਜਾ ਰਿਹਾ ਕਿ ਅਸੀਂ ਇਹ ਚੀਜ਼ਾਂ ਨੂੰ ਸ਼ੁਰੂ ਕਰ ਰਹੇ ਹਾਂ ਇਹਦਾ ਸਾਥ ਤੁਸੀਂ ਸਾਡੇ ਨਾਲ ਦੋ ਤਾਂ ਹੀ ਅਸੀਂ ਇਹ ਵਿਦੇਸ਼ੀ ਕੰਪਨੀਆਂ ਨੂੰ ਭਜਾ ਸਕਾਂਗੇ ਤਾਂ ਹੀ ਤੁਹਾਡਾ ਸਾਥ ਦੇ ਨਾਲ ਹੀ ਅਸੀਂ ਇੱਕ-ਇੱਕ ਘਰ ਦੇ ਵਿੱਚ ਮੈਸੇਜ ਪਹੁੰਚਾ ਰਹੇ ਹਾਂ ਕਿ ਵਿਦੇਸ਼ੀ ਛੱਡੋ ਸਵਦੇਸ਼ੀ ਅਪਣਾਓ ਲੋਕਲ ਫੋਰ ਬੋਕਲ ਸਰ ਤੁਸੀਂ ਗੈਰ ਰੂਪ ਤੇ ਵਿਦੇਸ਼ੀ ਕਪੜੀ ਖਾੜੋ ਲੋਕ ਦਾ ਆਈਡੀਆ ਛੱਡ ਕੇ ਬਾਹਰ ਜਾ ਰਹੇ ਹੋ ਲਿਖੋ ਜਿਹੜੇ ਉਸੇ ਚੀਜ਼ ਆ ਨਾ ਕਿਉਂਕਿ ਆਪਣਾ ਵਰਕ ਘਟ ਰਿਹਾ ਹੁਣ ਤੁਸੀਂ ਦੋਸਤੋ ਆਨਲਾਈਨ ਸਿਸਟਮ ਇੱਕ 10 ਬਜ 10 ਦੀ ਦੁਕਾਨ ਦੇ ਵਿੱਚ ਜੋ ਜਿਹੜਾ ਆਪਣਾ ਆਨਲਾਈਨ ਚਲਾਉਂਦਾ ਉਹ ਸਾਡਾ ਵਪਾਰ ਹੀ ਤਾਂ ਮਾਰ ਰਿਹਾ ਰੋਜ਼ਗਾਰ ਮਾਰ ਰਿਹਾ ਰੋਜ਼ਗਾਰ ਕਿਉਂ ਮਾਰ ਰਿਹਾ ਐਸੇ ਕਰਕੇ ਆਪਣੇ ਬੰਦੇ ਲੋਕੀ ਬਾਹਰ ਜਾ ਰਹੇ ਕਿਉਂਕਿ ਜੋਬ ਕਰਦੀ ਜਾ ਰਹੀ ਹੈ ਉਹਨਾਂ ਭਾਈ ਸਾਹਿਬ ਨੇ ਸਾਡੇ ਕੋ ਇਹਨਾਂ ਦਾ ਸ਼ੋਰੂਮ ਹੈ ਪਤਰਾ ਜੀ ਦਾ ਇਹਨਾਂ ਦੇ ਇਸ ਟਾਈਮ ਜਿੰਨੇ ਚੱਲ ਰਹੇ ਨੇ ਵਪਾਰ ਦੇ ਵਿੱਚ ਇਸ ਟਾਈਮ ਕਿਉਂ ਘਟ ਰਿਹਾ ਆ ਆਨਲਾਈਨ ਚਲਾ ਰਿਆ ਜਾ ਰਿਹਾ ਖਰਾਬ ਕਰ ਰਹੇ ਮਾਫੀ ਨਾਲ ਜੋ ਤਹਨ ਮੋਦੀ ਜੀ ਨੇ ਇੱਕ ਕੀਤਾ ਹੈ ஆன்ਲਾਈਨ ਗੇਮਾਂ ਕਰਾਫ ਦੇ ਗੋ ਬੈਕ ਗੋ ਬੈਕ ਗੋ ਬੈਕ ਜਿਹੜੀ ஆன்ਲਾਈਨ ਅੱਜ ਕੱਲ੍ਹ ਜਿਹੜਾ ਫਰੋਡ ਕਾ ਵੀ ਕੀਤਾ ਜਾ ਰਿਹਾ ਕੰਪਨੀਆਂ ਨੂੰ ਕੀ ਮੈਸੇਜ ਜਾਂਦੇ ਦੇਖੋ ਇੱਕ ਨਰਿੰਦਰ ਮੋਦੀ ਜੀ ਵਾਲਾ ਇੱਕ ਜਿਹੜੀ ਮੁਹਿੰਮ ਚਲਾਈ ਗਈ ਸੀ ਉਹਦਾ ਬਿੱਲ ਇੱਕ ਦਿਨ ਜੀ ਪਾਸ ਹੋ ਗਿਆ ਆਨਲਾਈਨ ਗੇਮ ਵਾਲਾ ਜਿੰਦਾ ਆਪਣਾ ਫਰੋਡ ਹੋ ਰਿਆ ਸੀ ਆਨਲਾਈਨ ਗੇਮ ਵਾਲਾ ਉਹ ਅਸੀਂ ਬੰਦ ਕਰਵਾ ਲਿਆ ਨਾ ਹੁਣ ਇਸੇ ਚੀਜ਼ ਦੇ ਪਾਸੇ ਅਸੀਂ ਹੋਰ ਲੱਗੇ ਆ ਆਨਲਾਈਨ ਵਪਾਰ ਬੰਦ ਕਰਾਣਾ ਅੱਜ ਜਿਹੜੀ ਰੈਲੀ ਕਿੱਧਰੋਂ ਕਿੱਥੇ ਗਈ ਆ ਰਹੀ ਹੈ ਅਸੀਂ ਜਮਾਲਪੁਰ ਤੋਂ ਸ਼ੁਰੂ ਕੀਤੀ ਸੀ ਇਸ ਟਾਈਮ ਸਾਰੀ ਮਾਰਕੀਟ ਦੇ ਵਿੱਚ ਅਸੀਂ ਖੜੇ ਆ ਜਿਹੜੇ ਚੱਲ ਕੇ ਜਮਾਲਪੁਰ ਤੋਂ ਲੈ ਕੇ ਇੱਥੇ ਤੱਕ ਆਇਆ ਹਰ ਮਾਰਕੀਟ ਵਾਲੇ ਸਾਨੂੰ ਪੂਰੇ ਤਿੱਕੇ ਸਾਥ ਦਿੱਤੇ ਇਹ ਦੇਖਿਆ ਹੈ بارش ਵੀ ਬਹੁਤ ਆ بارش ਵੀ ਤੁਹਾਡੇ ਲੋਕਾਂ ਨੇ ਕਾਫੀ ਸਾਥ ਦਿੱਤਾ ਕਿਤਨਾ ਧੰਨਵਾ

मतलब जो भारत में बनी जो स्वदेशी चीज़ें और विदेशी वस्तुओं को छोड़कर स्वदेशी अपनाएं जय जय स्वदेशी लोग तो ज़्यादातर बाहर जा रहे हैं क्या मैसेज नहीं देखिए मैं वही कह रही हूँ कि जो देश प्रेम की भावना है उसको जागृत किया जाए अगर ऐसी रैली तो बहुत बढ़िया ये एक आयोजन किया गया है स्वदेशी जागरण मंच की तरफ से लेकिन जो जब तक जो हमारे नागरिक हैं उनके अंदर देश प्रेम की भावना नहीं जागृत होगी तब मैं तब तक मैं नहीं समझती हूँ कि ये मतलब कामयाब हम हो सकते हैं बोलते हैं यहां पर बहुत जी पर वही मैंने अभी है लूट भी है शूट भी है देखिए जी जो भारतीय है और जो अपने देश से प्यार करता है जो अपनी मातृभूमि से प्यार करता है उसके लिए उसके लिए अपना देश ही सबसे पहले है और मैं यही मैसेज देना चाहती हूँ कि सबसे पहले हमें देश भावना को जागृत करना होगा तभी लोग स्वदेशी की तरफ जुड़ेंगे आज जो रैली कहाँ तक कहाँ कहाँ तक निकाली जा रही है आज जो रैली है ये रामनगर से शुरू हुई थी और घुमार मंडी चौक तक पूरे लुधियाना शहर में निकाली जा रही है और एक आह्वान किया जा रहा है हर भारतीय से कि अगर आप सच्चे भारतीय हैं तो विदेशी कंपनियों का आप बहिष्कार करिए और स्वदेशी से प्यार करिए

ਸਾਡੇ ਸਵਦੇਸ਼ੀ ਜਾਗਰਣ ਮੰਚੋਂ ਦੇ ਨੇ ਜੀ ਵੱਲੋਂ ਸਾਰੀ ਟੀਮ ਵੱਲੋਂ ਉਹਨਾਂ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਜੀ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੀ ਕਿਉਂਕਿ ਅਸੀਂ ਸਾਰੇ ਅਸੀਂ ਵਿੱਚ ਹੀ ਆ ਸਾਰੇ ਅਸੀਂ ਜਿਹੜਾ ਜਿਹੜਾ ਵਿਦੇਸ਼ੀ ਜਿਹੜੀਆਂ ਕੋਈ ਵੀ ਕੰਪਨੀਜ਼ ਦਾ ਸਮਾਨ ਹੈਗਾ ਜੀ ਯੂਜ਼ ਕਰਦੇ ਹਾਂ ਪਰ ਹੌਲੀ ਹੌਲੀ ਹੁਣ ਜਿਵੇਂ ਜਾਗਰੂਕ ਹੋਣਾ ਸ਼ੁਰੂ ਕੀਤਾ ਹੈ ਵੀ ਖਾਸ ਤੌਰ ਤੇ ਅਮਰੀਕਨ ਕੰਪਨੀਜ਼ ਹੋ ਗਈਆਂ ਖਾਸ ਤੌਰ ਤੇ ਚਾਈਨੀਜ਼ ਕੰਪਨੀ ਹੋ ਗਈ ਜੀ ਇਹਨਾਂ ਨੂੰ ਆਪਾਂ ਬਾਇਕਾਟ ਕਰਨਾ ਚਾਹੀਦਾ ਵੀ ਕਿਸ ਤਰੀਕੇ ਨਾਲ ਅਸੀਂ ਕਰ ਸਕਦੇ ਆ ਉਹਦੀ ਸ਼ੁਰੂਆਤ ਜਨੇ ਜੀ ਨੇ ਬਹੁਤ ਚੰਗੀ ਕੀਤੀ ਆ ਉਹਨਾਂ ਦੀ ਸਾਰੀ ਟੀਮ ਨੇ ਬਹੁਤ ਚੰਗੀ ਸ਼ੁਰੂਆਤ ਕੀਤੀ ਆ ਅਸੀਂ ਵੀ ਆ ਜੁੜੇ ਆ ਥੋੜਾ ਜਿਹਾ ਸਾਡਾ ਇੱਕ ਮਸਲਾ ਹੋਣ ਕਰਕੇ ਅਸੀਂ ਥੋੜਾ ਲੇਟ ਹੋ ਗਏ ਸਾਡ ਜੋ ਇਹਨਾਂ ਨੇ ਪ੍ਰਗਲ ਕੀਤਾ ਬਹੁਤ ਵਧੀਆ ਪ੍ਰਗਲ ਲੱਗੇ ਕੀ ਮੈਸੇਜ ਜਿਹੜਿਆਂ ਦੇ ਲੋਕਾਂ ਨੂੰ ਜਿਹੜੇ ਕਿ ਯੂਜ਼ ਕਰ ਰਹੇ ਨੇ ਵਿਦੇਸ਼ੀ ਕੰਪਨੀਆਂ ਉਹ ਕਿਸ ਤਰ੍ਹਾਂ ਜਿਹੜੇ ਨਕਾਰਿਆ ਇਹ ਤੇ ਇੰਡੀਆ ਦੇ ਦੇਖੋ ਪਹਿਲਾਂ ਤਾਂ ਉਹਦੀ ਪਬਲਿਸਿਟੀ ਕਰਨੀ ਪਣੀ ਹੈ ਵਿਦੇਸ਼ੀ ਕੰਪਨੀਆਂ ਹੈ ਕਿਹੜੀਆਂ ਜੀ ਕਿਉਂਕਿ ਹੁਣ ਜਿਵੇਂ ਇਹਨਾਂ ਨੇ ਪੋਸਟਰ ਬਣਾਇਆ ਸੀ ਉਹਦੇ ਉੱਪਰ ਬੜਾ ਸਾਫ਼ ਤੌਰ ਤੇ ਦੱਸਿਆ ਗਿਆ ਵੀ ਫਲਾਣੀ ਫਲਾਣੀ ਜੀ ਆ ਫਲਾਣੀ ਦੇਸ਼ ਦੀ ਫਲਾਣੀ ਦੇਸ਼ ਦੀ ਆ ਉਹ ਕਈ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ ਸਾਨੂੰ ਸਾਡੇ ਦੇਸ਼ ਦੀ ਕਿਹੜੀ ਸਾਨੂੰ ਆ ਨਹੀਂ ਪਤਾ ਹਲੇ ਜੀ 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 ਤੇ ਉਹ ਚੀਜ਼ਾਂ ਹੁਣ ਦੱਸਣੇ ਸ਼ੁਰੂ ਕੀਤੀਆਂ ਤੇ ਉਹਦਾ ਨਾਲ ਬਹੁਤ ਅਸਰ ਪੈ ਰਿਹਾ ਲੋਕਾਂ ਦੇ ਵਿੱਚ ਲੋਕਾਂ ਨੂੰ ਮਤਲਬ ਕਿ ਇਹ ਰੈਲੀ ਕੱਡੇ ਨਾਲ ਕਾਫੀ ਮਤਲਬ ਬਹੁਤ ਬਹੁਤ ਅਸਰ ਬਹੁਤ ਅਸਰ ਪੈ ਰਿਹਾ ਬਹੁਤ ਫਰਕ ਪੈ ਰਿਹਾ ਇਹ ਦੇਖੋ ਜਦੋਂ ਆਪਾਂ ਹੁਣ ਇੱਕ ਸ਼ੁਰੂ ਕਰਦੇ ਆ ਨਾ ਚੀਜ਼ ਹਲੇ ਦੂਜੀ ਐਵੇਂ ਲੱਗਦਾ ਇੱਥੇ ਹਾਂਜੀ ਹੁਣ ਇਸ ਤੋਂ ਬਾਅਦ ਅਸੀਂ ਹਲਕਾ ਗੱ ਤਾਂ ਲੋਕਾਂ ਨੂੰ ਪਤਾ ਲੱਗੂਗਾ ਫਿਰ ਲੋਕੀ ਆਪਣੇ ਮਾਈਂਡ ਪਰਵਰਤਨ ਸ਼ੁਰੂ ਹੋ ਜਾਂਦੇ। ਮਤਲਬ ਫੇਰ ਜਿਹੜੀ ਜਿਹੜੀ ਹੈਗੀ ਹੈ ਕਾਫੀ ਲੋਕਾਂ ਉਹ ਜਾਗਰੂਕ ਕੀਤਾ ਜਾਊਗਾ। ਬਿਲਕੁਲ ਬਹੁਤ ਚੰਗਾ ਜਾਊਗਾ।